ਜਿਹੜੇ ਮੇਰੇ ਵੀਰ ਕਹਿੰਦੇ ਆ ਵੀ ਚਮਤਕਾਰ ਨਹੀਂ ਹੁੰਦੇ ਬਾਈ, ਅੱਜ ਦੀ ਵੀਡੀਓ ਉਹਨਾਂ ਵੀਰਾਂ ਦੇ ਵਾਸਤੇ ਹੈਗੀ। ਅੱਜ ਦੀ ਵੀਡੀਓ ਵੇਖ ਕੇ ਤੁਹਾਨੂੰ ਪਤਾ ਲੱਗ ਜੂਗਾ ਵੀ ਚਮਤਕਾਰ ਹੁੰਦੇ ਨੇ। ਠੀਕ ਹੈ ਜੀ, ਅੱਜ ਆਪਾਂ ਉਸ ਥਾਂ ਦੇ ਉੱਤੇ ਆਏ ਹੋਏ ਆ ਬਾਈ ਜੀ, ਜਿੱਥੇ ਚਮਤਕਾਰ ਬਹੁਤ ਸਾਰੇ ਹੋਏ ਨੇ। ਅੱਜ ਆਪਾਂ ਪਹੁੰਚੇ ਹਾਂ ਬਾਈ ਜੀ ਸ਼ਹਿਰ ਮਾਨਸਾ ਦੇ ਵਿੱਚ, ਡੇਰਾ ਬਾਬਾ ਭਾਈ ਗੁਰਦਾਸ ਜੀ ਉਦਾਸੀਨ। ਇਸ ਜਗ੍ਹਾ ਤੇ ਬਾਈ ਚਮਤਕਾਰ ਹੁੰਦੇ ਨੇ। ਕੀ ਚਮਤਕਾਰ ਹੁੰਦੇ ਨੇ ਬਾਈ, ਤੁਹਾਨੂੰ ਸਾਰਾ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਬਾਈ। ਇਹ ਆ ਉਹ ਡੇਰਾ ਜਿਹੜਾ ਹੈਗਾ ਜੀ ਸ਼ਹਿਰ ਮਾਨਸਾ ਦੇ ਵਿੱਚ। ਤੁਹਾਨੂੰ ਦੱਸ ਦਿਆਂਗੇ ਆਪਾਂ। ਉਹ ਸਾਹਮਣੇ ਜਿਹੜੇ ਤੁਸੀਂ ਬਾਈ ਜੀ ਤੋਤੇ ਵੇਖ ਰਹੇ ਹੋਗੇ, ਤੋਤੇ ਦਾ ਕਾਰਨ ਕੀ ਆ ਬਾਈ, ਤੁਹਾਨੂੰ ਦੱਸ ਦਿਆਂਗੇ। ਮੰਨਿਆ ਜਾਂਦਾ ਵੀ ਜਿਹੜੇ ਬੱਚੇ ਘੱਟ ਬੋਲਦੇ ਨੇ, ਤੋਤਲੇ ਬੋਲਦੇ ਨੇ ਜਾਂ ਫਿਰ ਬੋਲਦੇ ਨਹੀਂ ਹੈਗੇ, ਤਾਂ ਬਾਈ ਜੀ ਉਹ ਇੱਥੇ ਕੁੰਡ ਦਾ ਪਾਣੀ ਪੀਣ ਦੇ ਨਾਲ ਤੋਤੇ ਵਾਂਗੂ ਬੋਲਣ ਲੱਗ ਜਾਂਦੇ ਨੇ। ਇਹ ਤੋਤੇ ਬਾਈ ਜੀ ਉਸ ਗੱਲ ਦਾ ਗਵਾਹ ਨੇ ਵੀ ਕਿੰਨੇ ਬੱਚੇ ਇੱਥੋਂ ਬੋਲਣ ਲੱਗੇ ਨੇ ਬਾਈ। ਦੇਖ ਸਕਦੇ ਹੋ ਇੰਨੇ ਤੋਤੇ ਨੇ, ਚਾਹੇ ਤੁਸੀਂ ਇੱਥੋਂ ਟਰੱਕ ਭਰ ਲਓ। ਦੇਖ ਸਕਦੇ ਹੋ ਬਾਈ ਨਾ। ਤੁਹਾਨੂੰ ਹੋਰ ਵੀ ਆਪਾਂ ਦਿਖਾਵਾਂਗੇ, ਅੱਗੇ ਚੱਲਦੇ ਆ ਵੀ ਤੁਹਾਨੂੰ ਉਹ ਕੁੰਡ ਵੀ ਦਿਖਾਉਣੇ ਹੈਗੇ ਆਪਾਂ, ਜਿੱਥੋਂ ਦਾ ਪਾਣੀ ਪੀਣ ਦੇ ਨਾਲ ਬੱਚੇ ਬਈ ਤੋਤੇ ਵਾਂਗੂ ਬੋਲਣ ਲੱਗ ਜਾਂਦੇ ਨੇ ਬਈ। ਤੋਤੇ ਦੇਖ ਸਕਦੇ ਹੋਗੇ, ਤੋਤਿਆਂ ਤੋਂ ਦੇਖ ਕੇ ਪਤਾ ਲੱਗਦਾ ਵੀ ਕਿੰਨੇ ਬੱਚੇ ਬੋਲਣ ਲੱਗੇ ਨੇ ਬਾਈ। ਇਹ ਆ ਬਾਈ ਉਹ ਅੰਮ੍ਰਿਤ ਕੁੰਡ, ਜਿਹਦਾ ਪਾਣੀ ਪੀਣ ਦੇ ਨਾਲ ਬਈ ਬੱਚੇ ਤੋਤੇ ਵਾਂਗੂ ਬੋਲਣ ਲੱਗ ਜਾਂਦੇ ਨੇ। ਜਿਹੜੇ ਬੱਚੇ ਬਈ ਜਨਮ ਤੋਂ ਹੀ ਨਹੀਂ ਬੋਲਦੇ, ਘੱਟ ਬੋਲਦੇ ਨੇ ਜਾਂ ਫਿਰ ਤੋਤਲੇ ਬੋਲਦੇ ਨੇ, ਉਹ ਬਾਈ ਜੀ ਇਸ ਕੁੰਡ ਦਾ ਪਾਣੀ ਪੀਣ ਦੇ ਨਾਲ ਤੋਤੇ ਵਾਂਗੂ ਬੋਲਣ ਲੱਗ ਜਾਂਦੇ ਨੇ ਬਾਈ ਜੀ। ਇਹ ਮੰਨਿਆ ਜਾਂਦਾ ਗਾ ਤੇ ਬਹੁਤ ਵੀਰਾਂ ਨਾਲ ਇਹ ਚਮਤਕਾਰ ਹੋਏ ਵੀ ਨੇ ਬਾਈ, ਹਨਾ। ਬਾਕੀ ਬਈ ਆਹ ਜਿਹੜੇ ਦਰਖਤ ਦੇ ਉੱਪਰ ਤੋਤੇ ਟੰਗੇ ਹੋਏ ਨੇ, ਇਹ ਉਸ ਗੱਲ ਦਾ ਗਵਾਹ ਨੇ ਵੀ ਇੱਥੋਂ ਕਿੰਨੇ ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ ਫਾਇਦਾ ਹੋਇਆ, ਜਿਨ੍ਹਾਂ ਦੇ ਬੱਚੇ ਬਈ ਬੋਲਣ ਲੱਗ ਗਏ, ਹਨਾ। ਦੇਖ ਸਕਦੇ ਬਾਈ, ਹਨਾ। ਬਾਕੀ ਬਾਈ ਜੇ ਕਿਸੇ ਵੀ ਮੇਰੇ ਵੀਰ ਨਾਲ ਇਹ ਚਮਤਕਾਰ ਹੋਇਆਗਾ, ਉਹ ਇਸ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਨਾ ਵੀ ਸਾਡੇ ਨਾਲ ਇਹ ਚਮਤਕਾਰ ਹੋਇਆ ਬਈ। ਉਹ ਜਗ੍ਹਾ ਕਿਹਾ ਜਾਂਦਾ ਵੀ ਜੇ ਆਪਾਂ ਲਗਾਤਾਰ ਤਿੰਨ ਐਤਵਾਰ, ਲਗਾਤਾਰ ਤਿੰਨ ਐਤਵਾਰ ਆਪਾਂ ਇੱਥੋਂ ਆਪਣੇ ਬੱਚੇ ਨੂੰ ਪਾਣੀ ਪਿਲਾ ਕੇ ਲੈ ਕੇ ਜਾਂਦੇ ਆਂਗੇ, ਤਾਂ ਤੁਹਾਨੂੰ ਫਾਇਦਾ ਹੁੰਦਾ ਗਾ, ਯਾਨੀ ਕਿ ਬੱਚਾ ਬੋਲਣ ਲੱਗ ਜਾਂਦਾ ਬਈ, ਹਨਾ। ਦੇਖ ਸਕਦੇ ਹੋ, ਤੁਹਾਨੂੰ ਇੱਕ ਵਾਰ ਕੁੰਡ ਫੇਰ ਦੁਬਾਰੇ ਦਿਖਾ ਦਈਏ ਬਈ। ਤੇ ਨਾਲੇ ਤੁਹਾਨੂੰ ਦੱਸ ਦਈਏ ਵੀ ਜਦੋਂ ਵੀ ਇੱਥੋਂ ਪਾਣੀ ਪੀਣ ਦੇ ਨਾਲ ਬਈ ਬੱਚੇ ਨੂੰ ਫਾਇਦਾ ਹੁੰਦਾ, ਤਾਂ ਇੱਥੇ ਬਾਈ ਜੀ ਆਹ ਤੋਤੇ ਚੜ੍ਹਾ ਕੇ ਜਾਣੇ ਪੈਂਦੇ ਨੇ, ਹਨਾ। ਇਹ ਆ ਉਹ ਕੁੰਡ ਬਈ, ਤੁਹਾਨੂੰ ਫੇਰ ਦਿਖਾ ਦਈਏ। ਇਹ ਕੁੰਡ ਦੇ ਵਿੱਚੋਂ ਪਾਣੀ ਪੀਣ ਦੇ ਨਾਲ ਜਦੋਂ ਬੱਚੇ ਨੂੰ ਫਾਇਦਾ ਹੁੰਦਾ ਬਾਈ ਜੀ, ਤਾਂ ਇੱਥੇ ਉਸ ਤੋਂ ਬਾਅਦ ਬਈ ਤੋਤੇ ਚੜ੍ਹਾ ਕੇ ਜਾਣੇ ਪੈਂਦੇ ਨੇ, ਹਨਾ। ਆਹ ਤੋਤੇ ਬਈ ਦੇਖ ਸਕਦੇ ਹੋ ਕਿੰਨੇ ਤੋਤੇ ਚੜ੍ਹਾ ਕੇ ਗਏ ਨੇ। ਇਹ ਇਸ ਗੱਲ ਦਾ ਗਵਾਹ ਨੇ ਵੀ ਇੱਥੋਂ ਕਿੰਨੇ ਬੱਚਿਆਂ ਨੂੰ ਫਾਇਦਾ ਹੋਇਆ ਗਾ। ਤੇ ਜੇ ਕਿਸੇ ਵੀ ਮੇਰੇ ਵੀਰ ਨੂੰ, ਭੈਣ ਨੂੰ ਇੱਥੋਂ ਫਾਇਦਾ ਹੋਇਆ ਬਾਈ, ਉਹ ਕਮੈਂਟ ਜ਼ਰੂਰ ਕਰ ਦੇਣ। ਤੇ ਤੁਹਾਨੂੰ ਬਾਈ ਜੀ ਬਾਬਾ ਜੀ ਦਾ ਨੰਬਰ ਦਿਖਾਉਣਾ ਕਿ ਤੁਸੀਂ ਇੱਥੇ ਸੰਪਰਕ ਕਰਕੇ ਪੁੱਛ ਸਕਦੇ ਹੋ ਵੀ ਕੀ ਗੱਲਬਾਤ ਹੈਗੀ। ਤੇ ਬਾਈ ਜਿੰਨਾ ਕੁ ਸਾਨੂੰ ਪਤਾ ਲੱਗਿਆ ਵੀ ਇੱਥੇ ਲਗਾਤਾਰ 3 ਐਤਵਾਰ ਆ ਕੇ ਬੱਚੇ ਨੂੰ ਪਾਣੀ ਪਿਲਾ ਕੇ ਜਾਣਾ ਪੈਂਦਾ ਗਾ ਤੇ ਉਸ ਤੋਂ ਬਾਅਦ ਫਰਕ ਬਈ ਪੈਂਦਾ ਹੀ ਪੈਂਦਾ ਗਾ। ਤੋਤੇ ਉਸ ਗੱਲ ਦੇ ਗਵਾਹ ਨੇ ਵੀ ਇੱਥੋਂ ਕਿੰਨੇ ਬੱਚਿਆਂ ਨੂੰ ਫਾਇਦਾ ਹੋਇਆ ਗਾ। ਲਓ ਜੀ ਬਾਈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਜੋ ਇਹ ਵੀਡੀਓ ਉਹਨਾਂ ਵੀਰਾਂ ਤੱਕ, ਉਹਨਾਂ ਭੈਣਾਂ ਤੱਕ ਪਹੁੰਚ ਜੇ ਜਿਨ੍ਹਾਂ ਦੇ ਬੱਚਿਆਂ ਨੂੰ ਕੋਈ ਨਾ ਕੋਈ ਪ੍ਰੋਬਲਮ ਹੈਗੀ ਹੈਗੀ, ਤਾਂ ਜੋ ਉਹ ਇੱਥੋਂ ਫਾਇਦਾ ਲੈ ਸਕਣ ਬਾਈ ਜੀ, ਹਨਾ। ਤੇ ਕਰ ਦਿਓ ਵੀਡੀਓ ਨੂੰ ਸ਼ੇਅਰ ਬਾਈ ਤੇ ਪੇਜ ਨੂੰ ਕਰ ਲਓ ਫੋਲੋ। ਤੇ ਤੁਹਾਨੂੰ ਜਗ੍ਹਾ ਦੱਸ ਦਈਏ, ਇਹ ਬਾਈ ਜੀ ਜਗ੍ਹਾ ਹੈਗੀ ਆ ਕਿ ਸ਼ਹਿਰ ਮਾਨਸਾ ਬ੍ਰਿਜ ਦੇ ਜਮਾ ਕੋਲੇ, ਡੇਰਾ ਬਾਬਾ ਭਾਈ ਗੁਰਦਾਸ ਜੀ। ਧੰਨਵਾਦ ਜੀ ਤੇ ਕਰ ਦਿਓ ਵੀਡੀਓ ਨੂੰ ਸ਼ੇਅਰ। ਧੰਨਵਾਦ।